ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਆ ਦੋ ਤਿੰਨ ਇਹੋ ਜਿਹੀਆਂ ਵੈਰਾਈਟੀਆਂ ਜਿਨ੍ਹਾਂ ਦਾ ਝਾੜ ਬਈ ਝੂਠ ਵਾਲੀ ਗੱਲ ਹੀ ਆ ਤੇ ਹੈਗਾ ਵੀ ਹੈ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਨ੍ਹਾਂ ਨੇ ਉਹ ਵੈਰਾਈਟੀਆਂ ਲਾਈਆਂ ਤੇ ਝਾੜ ਕਿਵੇਂ ਰਿਹਾ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਆਪਾਂ ਗੱਲ ਕਰਨੀ ਹੈ ਝੋਨੇ ਦੇ ਝਾੜ ਦੀ। ਜਿਹੜੀਆਂ ਵੈਰਾਈਟੀਆਂ ਹੈਗੀਆਂ, ਦੋ ਤਿੰਨ ਵੈਰਾਈਟੀਆਂ ਆਪਾਂ ਤੁਹਾਨੂੰ ਦੱਸਦੇ ਹਾਂ ਜਿਹੜੀਆਂ ਆਪਾਂ ਵੇਖੀਆਂ, ਤਜਰਬਾ ਜਿੰਨਾ ਕੁ ਆਪਣਾ ਹੈਗਾ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਤਜਰਬੇ ਕਰਨ ਨਾਲ ਹੁੰਦੇ ਆ, ਬਾਕੀ ਆਪਾਂ ਸਾਰੇ ਕਿਸਾਨ ਭਰਾ ਆਪਾਂ ਆਪਣੇ ਖੇਤਾਂ 'ਚ ਫਸਲਾਂ ਬੀਜਦੇ ਹਾਂ, ਝੋਨੇ ਲਾਉਂਦੇ ਹਾਂ, ਆਪਾਂ ਨੂੰ ਹੌਲੀ ਹੌਲੀ ਤਜਰਬਾ ਹੁੰਦਾ ਰਹਿੰਦਾ। ਜਿਵੇਂ ਕਿਸੇ ਏਰੀਏ 'ਚ ਕੋਈ ਵੈਰਾਈਟੀ ਜ਼ਿਆਦਾ ਲੱਗਦੀ ਹੈ, ਕਿਸੇ ਏਰੀਏ 'ਚ ਕੋਈ ਵੈਰਾਈਟੀ ਜ਼ਿਆਦਾ ਲੱਗਦੀ ਹੈ। ਜਿਹੜੀ ਆਪਾਂ ਵੈਰਾਈਟੀਆਂ ਲਾਈਆਂ ਅਤੇ ਕਿੰਨਾ ਕੁ ਝਾੜ ਰਿਹਾ ਅਤੇ ਕਿਵੇਂ ਰਹੀਆਂ, ਉਹਨਾਂ ਵੈਰਾਈਟੀਆਂ ਦੀ ਅੱਜ ਆਪਾਂ ਗੱਲ ਕਰਾਂਗੇ। ਅਤੇ ਸਭ ਤੋਂ ਪਹਿਲਾਂ ਤਾਂ ਜਿਹੜੀ ਗੱਲ ਹੈਗੀ ਆ ਬਾਈ ਜੀ ਪੀ ਆਰ ਇੱਕ ਸੌ ਇਕੱਤੀ। ਪੀ ਆਰ ਇੱਕ ਸੌ ਇਕੱਤੀ ਬਹੁਤ ਵਧੀਆ ਵੈਰਾਈਟੀ ਆ ਅਤੇ ਉਹ ਹਲਕੇ ਮਾੜੇ ਵਾਹਣਾਂ 'ਚ ਨਹੀਂ, ਯਾਨੀ ਕਿ ਦਰਮਿਆਨੇ ਵਾਹਣ ਅਤੇ ਭਾਰੇ ਵਾਹਣ। ਸਹੀ ਪੁੱਛੋ ਤਾਂ ਉਹ ਭਾਰੇ ਵਾਹਣਾਂ ਦੇ ਵਿੱਚ ਬਾਹਲੀ ਕਾਮਯਾਬ ਆ, ਕਿਉਂਕਿ ਜਿਹੜੇ ਭਾਰੇ ਵਾਹਣ ਆ ਉਹਨਾਂ ਦੇ ਵਿੱਚ ਹੀ ਉਹਦਾ ਫੁੱਲ ਝਾੜ ਮਿਲਦਾ ਅਤੇ ਬਾਕੀ ਜਿਹੜੇ ਹੈਗੇ ਜਿਵੇਂ ਥੋੜ੍ਹੇ ਜਿਹੇ ਦਰਮਿਆਨੇ ਵਾਹਣ ਆ, ਉਵੇਂ ਝਾੜ ਘੱਟ ਜਾਂਦਾ। ਜੇ ਉਦੋਂ ਹਲਕਾ ਵਾਹਣ ਆ ਤਾਂ ਉਦੋਂ ਘੱਟ ਜਾਂਦਾ, ਕਿਉਂਕਿ ਜੇ ਆਪਾਂ ਬੰਪਰ ਝਾੜ ਲੈਣਾ ਤਾਂ ਆਪਾਂ ਨੂੰ ਪੂਰੇ ਭਾਰੇ ਵਾਹਣ 'ਚ ਲਾਈਏ, ਪੂਰੇ ਡਾਕਰ ਵਾਹਣ ਆ ਜਿਹੜੇ ਆਪਣੇ ਭਾਰੇ ਵਾਹਣ ਹੁੰਦੇ ਆ ਉਹਨਾਂ ਦੇ ਵਿੱਚ। ਅਤੇ ਨੰਬਰ ਦੋ 'ਤੇ ਗੱਲ ਕਰੀਏ ਆਪਾਂ ਪੂਸਿਆਂ ਦੀ ਗੱਲ ਕਰੀਏ, ਜਿਵੇਂ ਡੋਗਰ ਪੂਸਾ, ਇਸ ਝੋਨੇ ਦਾ ਝਾੜ ਵੀ ਬਾਈ ਜੀ ਬਹੁਤ ਜ਼ਿਆਦਾ ਆ ਅਤੇ ਝਾੜ ਤਾਂ ਬਹੁਤ ਜ਼ਿਆਦਾ ਹੈ ਹੀ ਹੈ ਅਤੇ ਇਹਦੀ ਮੰਗ ਵੀ, ਜਿਹੜਾ ਪੂਸਾ ਪੂਸਾ ਚੁਤਾਲੀ ਹੈ ਭਲਾ ਡੋਗਰ ਪੂਸਾ, ਸ਼ੈਲਰਾਂ ਵਾਲੇ ਵੀ ਇਹਨੂੰ ਭੱਜ ਭੱਜ ਕੇ ਲੈਂਦੇ ਆ ਅਤੇ ਇਹਦਾ ਝਾੜ ਵੀ ਬਾਈ ਜੀ ਬਹੁਤ ਜ਼ਿਆਦਾ ਆ। ਝੂਠ ਵਾਲੀ ਗੱਲ ਆ, ਸੌ ਸੌ ਮਣ ਤੱਕ ਵੀ ਝਾੜ ਨਿਕਲਦੇ ਆ ਇਹ। ਪਰ ਗੱਲ ਇਹ ਆ ਵੀ ਇੱਦੋਂ ਪਹਿਲਾਂ ਜਦੋਂ ਮੋਇਸਚਰ ਤੁਲ ਜਾਂਦੇ ਸੀ ਉਦੋਂ ਦੀਆਂ ਗੱਲਾਂ, ਸੌ ਸੌ ਮਣ ਤੱਕ, ਫਿਰ ਵੀ ਇਹ ਨੱਬੇ ਨੁੱਬੇ ਮਣ ਦੇ ਆਸੇ ਪਾਸੇ ਝੜ ਜਾਂਦੇ ਆ। ਬਹੁਤ ਵਧੀਆ ਝਾੜ ਹੈ ਇਹਨਾਂ ਦਾ ਵੀ। ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੈਂਦੇ ਆ ਜਿਹੜੇ ਪੂਸੇ ਝੋਨੇ ਆ, ਅਤੇ ਇੱਕ ਥੋੜ੍ਹਾ ਜਿਹਾ ਪਾਣੀ ਚੰਗਾ ਭਾਲਦੇ ਆ। ਨਰਮ ਪਾਣੀ 'ਚ ਨਹੀਂ ਚੱਲਦਾ ਕੰਮ, ਫਿਰ ਡਿੱਗ ਪੈਂਦਾ, ਬਿਮਾਰੀ ਪੈ ਜਾਂਦੀ ਹੈ, ਫੋਕ ਬਣ ਜਾਂਦੀ ਹੈ, ਉੱਥੇ ਨਹੀਂ ਇੰਨਾ ਝਾੜ ਦਿੰਦੇ ਇਹ। ਅਤੇ ਜਿੱਥੇ ਜ਼ਿਆਦਾ ਚੰਗੇ ਪਾਣੀ ਆ ਅਤੇ ਵਧੀਆ ਪੂਰੇ ਭਾਰੇ ਵਾਹਣ, ਉੱਥੇ ਬਾਈ ਸੌ ਸੌ ਮਣ ਨੂੰ ਹੱਥ ਮਾਰਦੇ ਆ ਇਹ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਿਨ੍ਹਾਂ ਨੇ ਇਹ ਝੋਨੇ ਲਾਏ ਆ ਅਤੇ ਕਿਵੇਂ ਰਹੇ, ਕਿੰਨਾ ਕੁ ਝਾੜ ਦਿੱਤਾ। ਪਿਛਲੇ ਸਾਲ ਤਾਂ ਝਾੜ ਦੀ ਗੱਲ ਕਰੀਏ ਤਾਂ ਕੁਛ ਜਿਹੜਾ ਮੋਇਸਚਰ ਦਾ ਰੌਲਾ ਪਿਆ ਸੀ, ਉਹਨੇ ਬਹੁਤ ਝਾੜ ਘਟਾ ਤੇ। ਮਹੀਨਾ ਮਹੀਨਾ ਮੰਡੀਆਂ 'ਚ ਪਏ ਰਹੇ ਝੋਨੇ, ਝੋਨੇ ਸੁੱਕ ਗਏ, ਫੂਸ ਬਣ ਗਏ। ਬਾਰਾਂ ਤੇਰ੍ਹਾਂ ਗਿਆਰਾਂ ਮੋਇਸਚਰ ਤੱਕ ਵੀ ਰਹਿ ਗਏ, ਫਿਰ ਉਹਨਾਂ ਨੇ ਕੀ ਝਾੜ ਦੇਣਾ ਸੀ, ਹੈ ਨਾ।
ਇੱਕ ਵੈਰਾਈਟੀ ਹੈਗੀ ਆ ਬਾਈ ਜੀ ਪੂਸਾ ਚੁਤਾਲੀ। ਇਸ ਵੈਰਾਈਟੀ ਦਾ ਝਾੜ ਵੀ ਬਹੁਤ ਜ਼ਿਆਦਾ ਹੈ, ਬਿਮਾਰੀਆਂ ਬਹੁਤ ਆਉਂਦੀਆਂ। ਸਭ ਤੋਂ ਚੰਗਾ ਪਾਣੀ ਭਾਲਦਾ ਇਹ, ਜਿਹੜਾ ਆਪਾਂ ਜੇ ਕਹਿ ਦਈਏ ਵੀ ਆਪਾਂ ਨੂੰ ਨਹਿਰਾਂ ਸੂਏ ਕੱਸੀਆਂ ਦਾ ਪਾਣੀ ਆਪਣੇ ਕੋਲ ਵਾਧੂ ਆ ਜਾਂ ਆਪਣੇ ਹਫ਼ਤੇ ਦੀ ਹਫ਼ਤੇ ਲੱਗਦਾ ਅਤੇ ਬੋਰ ਦਾ ਪਾਣੀ ਵੀ ਬਹੁਤ ਵਧੀਆ, ਫਿਰ ਆਪਾਂ ਇਹਨੂੰ ਲਾਈਏ, ਇਹਦਾ ਝਾੜ ਵੀ ਨੱਬੇ ਨੁੱਬੇ ਮਣ ਤੋਂ ਪਲੱਸ ਜਾਂਦਾ। ਅਤੇ ਮੋਇਸਚਰ ਦੀ ਇਹਦੇ 'ਚ ਦਿੱਕਤ ਨਹੀਂ ਆਉਂਦੀ ਜੇ ਆਪਾਂ ਸਹੀ ਟਾਈਮ 'ਤੇ ਲਾ ਦਈਏ, ਕਿਉਂਕਿ ਇਹ ਆਪਦੇ ਟਾਈਮ 'ਤੇ ਆ ਜਾਂਦਾ। ਟਾਈਮ ਥੋੜ੍ਹਾ ਜ਼ਿਆਦਾ ਲੈਂਦਾ, ਇੱਕ ਸੌ ਪਚਵੰਜਾ ਸੱਠ ਦਿਨ ਲੈ ਜਾਂਦਾ, ਪਰ ਆਪਦੇ ਟਾਈਮ 'ਤੇ ਇਹ ਆ ਜਾਂਦਾ। ਮੋਇਸਚਰ ਵੀ ਇਹਦਾ ਸਹੀ ਆ ਜਾਂਦਾ ਉਸ ਟਾਈਮ 'ਤੇ ਅਤੇ ਝਾੜ ਵੀ ਬਹੁਤ ਹੁੰਦਾ ਇਹਦਾ। ਅਤੇ ਬਾਕੀ ਗੱਲ ਇੱਕ ਸੌ ਛੱਬੀ ਦੀ, ਇੱਕ ਸੌ ਛੱਬੀ ਝਾੜ ਝੋਨਾ ਜਿਹੜਾ ਉਹ ਝਾੜ ਦਿੰਦਾ ਲੇਟ ਲੱਗਿਆ, ਅਤੇ ਲੇਟ ਲੱਗਣ ਕਰਕੇ ਅਤੇ ਉਹਦੇ 'ਚੋਂ ਮੋਇਸਚਰ ਨਹੀਂ ਜਾਂਦਾ। ਜਦੋਂ ਆਪਾਂ ਵੱਢਦੇ ਹਾਂ ਫਿਰ ਉਹਦਾ ਮੋਇਸਚਰ ਉਹਦੇ 'ਚੋਂ ਜਾਂਦਾ ਹੀ ਨਹੀਂ। ਭਲਾ ਤੁਸੀਂ ਆਪਾਂ ਕਿੰਨਾ ਵੀ ਜ਼ੋਰ ਲਾ ਲਈਏ, ਉਹਦੇ 'ਚੋਂ ਮੋਇਸਚਰ ਨਹੀਂ ਜਾਂਦਾ। ਮੋਇਸਚਰ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਝਾੜ ਆ, ਅਤੇ ਜੇ ਆਪਾਂ ਆਖੀਏ ਵੀ ਉਹਦਾ ਮੋਇਸਚਰ ਸਹੀ ਕਰੀਏ, ਸਹੀ ਆਉਂਦਾ ਨਹੀਂ। ਜੇ ਸਹੀ ਕਰਾਂਗੇ ਤਾਂ ਆਪਾਂ ਲੇਟ ਬਹੁਤ ਹੋ ਜਾਂਦੇ ਹਾਂ। ਅਤੇ ਲੇਟ ਲੱਗਿਆ ਇਹ ਝੋਨਾ ਪੀ ਆਰ ਇੱਕ ਸੌ ਛੱਬੀ ਝਾੜ ਵੀ ਬਹੁਤ ਦਿੰਦਾ ਅਤੇ ਹੈ ਵੀ ਘੱਟ ਟਾਈਮ ਦੀ ਵੈਰਾਈਟੀ, ਵੈਸੇ ਵਧੀਆ ਸੀ। ਥੋੜ੍ਹਾ ਜਿਹਾ ਮੋਇਸਚਰ ਦਾ ਜਿਹੜਾ ਚੱਕਰ ਆ ਬਈ, ਉਹ ਜ਼ਰੂਰ ਇਹਨੂੰ ਥੋੜ੍ਹਾ ਜਿਹਾ ਪਿੱਛੇ ਕਰਦਾ। ਅਤੇ ਝਾੜ ਝੂੜ 'ਚ ਵੀ ਬਹੁਤ ਵਧੀਆ ਸੀ ਅਤੇ ਦਾਣੇ ਵੀ ਵਧੀਆ ਸੀ ਇਹਦੇ, ਰੰਗ ਵੀ ਬਹੁਤ ਵਧੀਆ ਸੀ। ਹੋਰ ਇਹਦਾ ਕੋਈ ਚੱਕਰ ਨਹੀਂ, ਇਕੱਲਾ ਮੋਇਸਚਰ ਦਾ ਹੀ ਆ। ਜੇ ਮੋਇਸਚਰ ਸਹੀ ਆਵੇ ਤਾਂ ਬਹੁਤ ਵਧੀਆ ਵੈਰਾਈਟੀ ਹੈ ਵੀ। ਅਤੇ ਇੱਕ ਹੈਗੀ ਹੈ ਦੋ ਸੌ ਬਾਰਾਂ, ਉਹ ਕੋਈ ਯੂਨੀਵਰਸਿਟੀ ਦੀ ਨਹੀਂ, ਪ੍ਰਾਈਵੇਟ ਵੈਰਾਈਟੀ ਆ ਉਹ। ਇਹ ਜਿਹੜੀ ਦੋ ਸੌ ਬਾਰਾਂ ਵੈਰਾਈਟੀ ਹੈ, ਇਹਦਾ ਝਾੜ ਵੀ ਬਹੁਤ ਆ ਅਤੇ ਬਾਕੀ ਇਹ ਨਰਮ, ਥੋੜ੍ਹੇ ਨਰਮ ਵਾਹਣ ਅਤੇ ਨਰਮ ਪਾਣੀ 'ਚ ਵੀ ਹੋ ਜਾਂਦੀ ਹੈ ਅਤੇ ਝਾੜ ਵੀ ਬਹੁਤ ਆ ਅਤੇ ਟਾਈਮ ਵੀ ਇਹ ਥੋੜ੍ਹਾ ਜਿਹਾ ਆਮ ਵੈਰਾਈਟੀਆਂ ਨਾਲੋਂ ਥੋੜ੍ਹਾ ਜ਼ਿਆਦਾ ਲੈਂਦੀ ਹੈ। ਇਹਦੇ ਵਿੱਚ ਇੱਕ ਸ਼ਿਕਾਇਤ ਆਉਂਦੀ ਹੁੰਦੀ ਸੀ ਅਤੇ ਜਿਹੜੀ ਹੈਗੀ ਆ ਹਰੇ ਦਾਣੇ ਨਹੀਂ ਜਾਂਦੇ ਸੀ। ਆਪਾਂ ਕਿੰਨਾ ਲੇਟ ਕਰ ਲਈਏ, ਹਰੇ ਜਾਨ ਦਾਣੇ ਨਹੀਂ ਜਾਂਦੇ ਸੀ। ਫਿਰ ਆਪਾਂ ਨੂੰ ਬਾਹਲਾ ਟਾਈਮ ਠੱਲ੍ਹ ਕੇ ਵੱਢਣੀ ਪੈਂਦੀ ਸੀ ਅਤੇ ਫਿਰ ਹਰਾ ਦਾਣਾ ਇਹਦੇ 'ਚੋਂ ਜਾਂਦਾ ਸੀ। ਬਸ ਉਹ ਇਹਦੇ 'ਚ ਜ਼ਰੂਰ ਦਿੱਕਤ ਆਉਂਦੀ ਸੀ। ਦੋ ਸੌ ਬਾਰਾਂ ਦੀ ਗੱਲ ਕਰਦਾ ਮੈਂ, ਮੈਨੂੰ ਨਹੀਂ ਪਤਾ ਸੀ ਆਰ ਦੋ ਸੌ ਬਾਰਾਂ ਕਿਹੜੀ ਹੈ, ਮੈਂ ਇਕੱਲੇ ਦੋ ਸੌ ਬਾਰਾਂ ਦੀ ਗੱਲ ਕਰਦਾ। ਆਪਾਂ ਇਸ ਵੀਡੀਓ 'ਚ ਕਿਸੇ ਬੀਜ ਦੀ ਆਪਾਂ ਸਿਫਾਰਸ਼ ਨਹੀਂ ਕਰਦੇ ਜਾਂ ਆਪਾਂ ਕਿਸੇ ਦੀ ਮਸ਼ਹੂਰੀ ਨਹੀਂ ਕਰਦੇ। ਜਿਹੜੇ ਜਿਹੜੇ ਆਪਾਂ ਬੀਜ ਲਾਏ ਆਪਾਂ ਉਹ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਅਤੇ ਦੋ ਸੌ ਬਾਰਾਂ ਦਾ ਝਾੜ ਵੀ ਬਹੁਤ ਆ ਅਤੇ ਥੋੜ੍ਹੇ ਨਰਮ ਪਾਣੀ 'ਚ ਵੀ ਹੋ ਜਾਂਦੀ ਹੈ, ਥੋੜ੍ਹੇ ਨਰਮ ਵਾਹਣਾਂ 'ਚ ਵੀ ਹੋ ਜਾਂਦੀ ਹੈ। ਚੰਗੇ ਪਾਣੀ ਅਤੇ ਚੰਗੇ ਵਾਹਣਾਂ 'ਚ ਤਾਂ ਹੋਣੀ ਹੋਣਾ। ਇਹ ਵੈਰਾਈਟੀ ਵੀ ਬਹੁਤ ਵਧੀਆ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।